ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਮੇਰੇ ਵੱਲੋਂ ਤੇ ਮੇਰੀ ਸਾਰੀ ਫੈਮਿਲੀ ਵੱਲੋਂ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਜਾਣੇ ਕਿੰਨਾ ਸ਼ਾਪਿੰਗ ਦਾ ਸਮਾਨ। ਉਸ ਦਿਨ ਹਾਂ ਲਾਸਟ ਆਪਾਂ ਵਲੌਗ ਖਤਮ ਕਰਿਆ ਸੀਗਾ ਜਦੋਂ ਆਪਾਂ ਸ਼ੇਰਵਾਨੀ ਬੁੱਕ ਕਰਨ ਗਏ ਸੀ। ਮੇਰਾ ਲਹਿੰਗਾ ਵੀ ਬੁੱਕ ਕਰ ਲਿਆ, ਮੰਮਾ ਦਾ ਵੀ ਕਰਤਾ ਤੇ ਆਪਾਂ ਸ਼ੇਰਵਾਨੀ ਵੀ ਬੁੱਕ ਕਰਤੀ ਆ। ਹੋਰ ਵੀ ਕਾਫੀ ਕੰਮ ਜਿਹੜੇ ਬੁਕਿੰਗ ਵਾਲੇ ਸੀਗੇ ਉਹ ਤਾਂ ਆਪਾਂ ਸਾਰੇ ਨਿਬੇੜਤੇ ਨੇ, ਠੀਕ ਹੈ। ਤੇ ਹੁਣ ਅੱਜ ਆਪਾਂ ਚੱਲੇ ਆ ਮੇਰੇ ਨਾਨਕੇ ਭੇਲੀ ਲੈ ਕੇ, ਬਹੁਤ ਹੀ ਮਾਣ ਸਤਿਕਾਰ ਨਾਲ ਮੇਰੇ ਨਾਨਕਿਆਂ ਨੂੰ ਇਨਵਾਈਟ ਕਰਾਂਗੇ ਆਪਾਂ, ਠੀਕ ਹੈ। ਉੱਥੇ ਦਾ ਮੈਂ ਸਾਰਾ ਵਲੌਗ ਬਣਾਉਂਗੀ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਂਗੀ ਕਿ ਉਹਨਾਂ ਨੇ ਸਾਡਾ ਕਿਵੇਂ ਸਵਾਗਤ ਕਰਿਆ ਔਰ ਅਸੀਂ, ਮੈਂ ਉਹ ਤਾਂ ਮੈਂ ਤੁਹਾਨੂੰ ਹੁਣੀ ਦਿਖਾ ਦਿੰਨੀ ਆ ਕਿ ਅਸੀਂ ਕੀ ਕੀ ਲੈ ਕੇ ਜਾਣਾ ਹੈ, ਠੀਕ ਹੈ। ਫਿਲਹਾਲ ਮੈਂ ਤੁਹਾਨੂੰ ਦਿਖਾਉਂਦੀ ਹਾਂ ਰਾਤ ਮੰਮੀ ਹੁਣੀ ਜਿਹੜੇ ਮਤਲਬ ਭਾਜੀ ਦੇ ਡੱਬੇ ਲੈ ਕੇ ਆਏ ਨੇ, ਹਾਂ ਆ ਗਏ ਨੇ, ਇਹ ਰਾਤ ਲੈ ਕੇ ਆਏ ਨੇ ਇੰਨੇ ਕੁਛ ਮੰਮਾ ਨੇ ਪੈਕਿੰਗ ਕਰਤੀ। ਤੇ ਇਹ ਨੇ ਆਪਣੇ ਵਿਆਹ ਵਾਲੇ ਕਾਰਡ, ਤੁਸੀਂ ਤਾਂ ਸਾਰਿਆਂ ਨੇ ਦੇਖ ਹੀ ਲਏ ਸੀ ਪਹਿਲਾਂ ਹਨਾ, ਇੱਕ ਵਾਰ ਹੋਰ ਦਿਖਾ ਦਿੰਨੀ ਆ ਮੈਂ। ਤੇ ਇਹ ਹਾਂ ਸੱਚ, ਮੇਰੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਹਦੇ ਵਾਸਤੇ ਡੈਡੀ ਰਾਤ ਲੈ ਕੇ ਆਏ ਨੇ ਸ਼ਾਰਟਸ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਇਹ ਰਾਤ ਨੂੰ ਚਲਾਉਣਾ ਹੈ, ਇਹਦਾ ਵੀ ਵਲੌਗ ਬਣਾਉਂਗੀ, ਠੀਕ ਹੈ। ਤੇ ਬਾਕੀ ਮੈਂ ਰੈਡੀ ਹੋ ਗਈ ਹਾਂ, ਬਾਕੀ ਸਾਰੇ ਜਾਣੇ ਹੋ ਰਹੇ ਨੇ ਰੈਡੀ। ਤੇ ਚਲੋ ਮੈਂ ਤੁਹਾਨੂੰ ਦਿਖਾਨੀ ਆ ਆਪਾਂ ਆਪਣੇ ਨਾਨਕੇ ਕੀ ਕੀ ਲੈ ਕੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਜਿਹਨੂੰ ਕਹਿੰਦੇ ਨੇ ਭੇਲੀ, ਜਿਸ ਦੇ ਵਿੱਚ ਹੁੰਦੇ ਨੇ ਗੁੜ ਤੇ ਪਤਾਸੇ। ਹਾਂਜੀ ਮੰਮਾ ਜੀ ਦਿਖਾ ਦਿੱਤੇ ਹੈ, ਜਿਸ ਦੇ ਵਿੱਚ ਹੈ ਗੁੜ ਤੇ ਪਤਾਸੇ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਪਹਿਲਾ ਸੱਦਾ ਨਾਨਕਿਆਂ ਨੂੰ, ਵਾਹ ਆਹ ਦੇਖ ਸਕਦੇ ਹੋ ਬਹੁਤ ਹੀ ਸੋਹਣਾ, ਮੇਰੀ ਪਸੰਦ ਆ। ਤੇ ਇਹਦੇ ਵਿੱਚ ਕੀ ਆ? ਅੱਛਾ ਇਹ ਦੋ ਜਗ੍ਹਾ ਕਰੀਏ, ਠੀਕ ਹੈ, ਮਾਮਾ ਜੀ ਹੁਣਾਂ ਵੱਲ ਤੇ ਬੀਬੀ ਹੁਣਾਂ ਵੱਲ, ਨਾਨੀ ਹੁਣਾਂ ਵੱਲ। ਤੇ ਇਹ ਡੱਬਾ ਜਿਹੜਾ ਆਪਾਂ ਹੁਣ ਜਾਵਾਂਗੇ, ਸਭ ਤੋਂ ਪਹਿਲਾ ਸੱਦਾ ਆਪਾਂ ਦੇਣਾ ਹੈ ਬਾਬਾ ਜੀ ਨੂੰ। ਅੱਜ ਤੁਹਾਨੂੰ ਪਤਾ ਹੈ ਗੁਰਪੁਰਬ ਵੀ ਹੈ। ਕਾਰਡ ਔਰ ਡੱਬਾ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਨਾਨਕੇ ਜਾਵਾਂਗੇ, ਠੀਕ ਹੈ। ਵੈਸੇ ਮੈਂ ਰੈਡੀ ਹੋ ਗਈ ਆ, ਮੇਕਅਪ ਕਰ ਲਿਆ, ਥੋੜ੍ਹਾ ਜਿਹਾ ਹੋਰ ਰੈਡੀ ਹੋਣਾ ਰਹਿਣੀ ਆ। ਤੇ ਬਾਕੀ ਜਦੋਂ ਵੀ ਮੈਂ ਵਲੌਗ ਬਣਾਉਂਦੀ ਹਾਂ ਨਾ, ਪਰ ਮੈਂ ਜੋਤ ਨੂੰ ਬਹੁਤ ਮਿਸ ਕਰਦੀ ਹਾਂ, ਪਤਾ ਨਹੀਂ ਕਿਉਂ। ਹੁਣ ਆਪਾਂ ਨਿਕਲਣ ਲੱਗੇ ਹੀ ਮਿਲਾਂਗੇ, ਠੀਕ ਆ, ਕਿਉਂਕਿ ਮੈਂ ਰੈਡੀ ਹੋਈ ਆ ਥੋੜ੍ਹਾ ਜਿਹਾ ਵਲੌਗ ਬਣਾ ਲਈ। ਮੰਮਾ ਨੇ ਥੋੜ੍ਹਾ ਸਮਾਨ ਦੀ ਨਾ ਪੈਕਿੰਗ ਕਰਨੀ ਸੀ, ਤਾਂ ਮੈਂ ਕਿਹਾ ਕਿ ਇੱਕ ਮਿੰਟ ਰੁਕ ਜਾਓ, ਪਹਿਲਾਂ ਮੈਨੂੰ ਵਲੌਗ ਬਣਾ ਲੈਣ ਦਿਓ। ਮੰਮਾ ਉੱਧਰ ਤੋਂ ਰੈਡੀ ਹੋ ਰਹੇ ਨੇ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਨਿਕਲਾਂਗੇ ਨਾਨਕੇ ਲਈ। ਤੇ ਉੱਥੇ ਕੀ ਕਰਾਂਗੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ, ਮੈਂ ਖੁਦ ਹੀ ਬਹੁਤ ਐਕਸਾਈਟਿਡ ਆ। ਚਲੋ ਹੁਣ ਆਪਾਂ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ।
ਹਾਂਜੀ, ਆਪਾਂ ਹੋ ਗਏ ਤਿਆਰ, ਫਾਈਨਲ ਲੁੱਕ ਰੈਡੀ।
ਹੂੰ।
ਹਾਂਜੀ, ਹੋ ਗਏ ਰੈਡੀ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਮੁਬਾਰਕਾਂ ਸਭ ਨੂੰ, ਮੁਬਾਰਕਾਂ। ਪਾਤਸ਼ਾਹ ਸਭ ਤੇ ਕਿਰਪਾ ਕਰੇ ਗੁਰੂ ਨਾਨਕ ਦੇਵ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਅੱਜ ਦੇ ਦਿਨ ਜੋ ਬਾਬੇ ਨਾਨਕ ਜੀ ਦਾ ਜਨਮ ਦਿਨ ਆ, ਅਸੀਂ ਵੀ ਗੁਰਦੁਆਰਾ ਸਾਹਿਬ ਹੀ ਜਾ ਰਹੇ ਹਾਂ ਉਹਦਾ ਆਸ਼ੀਰਵਾਦ ਲੈਣ ਵਾਸਤੇ ਅਕਾਲ ਪੁਰਖ ਦਾ, ਵੀ ਚੜ੍ਹਦੀ ਕਲਾ ਰੱਖੇ ਪਰਿਵਾਰ ਤੇ ਆਉਣ ਵਾਲੇ ਸਮੇਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਹ ਦਿਖਾਓ ਕਾਰਡ, ਦੇਖ ਰਹੇ ਹੋ।
ਪਹਿਲਾਂ ਤਾਂ ਫਰੰਟ ਦੇਖੋ ਜੀ ਪਾਤਸ਼ਾਹ ਜੀ।
ਚੱਲੀਏ,
ਹਾਂ, ਜਾਣਾ ਜਾਣ ਚ ਹੀ ਭਲਾਈ ਹੈ, ਜਾਣਾ ਹੋ ਜਾਣਾ
ਜਾਨ ਜੀ ਭਲਾਈ ਆ, ਕਿਉਂਕਿ ਲੇਟ ਹੋ ਗਏ ਆ, ਜਾਨ ਜੀ ਭਲਾਈ ਆ। ਹਾਏ
ਹੈ।
ਹਾਏ,
ਹੈਲੋ।
ਮੇਰੇ ਵੀਰੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ। ਹੱਸ ਰਿਹਾ। ਹਾਂ ਤੇ ਫਿਰ ਠੀਕ ਆ, ਗੋਡੇ ਗੋਡੇ ਚਾਅ ਹੀ ਹੁੰਦਾ ਭੈਣਾਂ ਨੂੰ, ਸਭ ਤੋਂ ਵੱਧ ਚਾਅ ਹੀ ਭੈਣਾਂ ਨੂੰ ਹੁੰਦਾ। ਮੈਂ ਤਾਂ ਟਿੱਕਾ ਵੀ ਲਾਉਣ ਲੱਗੀ ਸੀ, ਜਦੋਂ ਕਿਤੇ ਵੀ ਆਪਾਂ ਜਾਣਾ ਹੁੰਦਾ ਨਾ, ਨਾ ਮੇਰੇ ਵਾਲ ਸੈੱਟ ਹੁੰਦੇ ਨਾ ਮੇਰਾ ਟਿੱਕਾ ਸੈੱਟ ਆ, ਇਸ ਕਰਕੇ ਮੈਂ ਟਿੱਕਾ ਕੈਂਸਲ ਕਰਤਾ। ਬੜਾ ਸੋਹਣਾ ਲੱਗ ਰਿਹਾ ਸੀਗਾ ਲਾਇਆ ਹੋਇਆ। ਤੇ ਬਾਹਰ ਇੰਨੀ ਕੁ ਜ਼ਿਆਦਾ ਧੁੰਦ ਹੈ, ਇੰਨਾ ਕੁ ਠੰਡਾ ਮੌਸਮ ਹੈ, ਇਸ 'ਚ ਸ਼ਾਇਦ ਤੁਹਾਨੂੰ ਨਾ ਦਿਖਦਾ ਹੋਵੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਭ ਨੂੰ ਬਹੁਤ ਬਹੁਤ ਮੁਬਾਰਕਾਂ।
ਚਲਿਏ ਹੁਣ ਆਪਾਂ, ਲੇਟ ਹੋ ਗਿਆ। ਗੁਰਦੁਆਰਾ ਸਾਹਿਬ ਬਣਾਵਾਂਗੇ ਵਲੌਗ, ਫਿਰ ਉਸ ਤੋਂ ਬਾਅਦ ਆਪਾਂ ਘਰੇ ਆਵਾਂਗੇ, ਫਿਰ ਡੱਬੇ ਉਦੋਂ ਚੱਕ ਕੇ ਲੈ ਕੇ ਜਾਵਾਂਗੇ। ਚਲੋ ਹੁਣ ਆਪਾਂ ਚੱਲਦੇ ਹਾਂ। ਚਲੋ ਚੱਲੀਏ। ਜੋਜੀ, I miss you.
ਸਭ ਦਾ ਭਲਾ ਕਰੇ ਬਾਬਾ ਜੀ।
ਹਾਂਜੀ, ਤੇ ਆਪਾਂ ਘਰੋਂ ਨਿਕਲ ਚੁੱਕੇ ਹਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਬਹੁਤ ਹੀ ਸ਼ਾਂਤੀ ਨਾਲ, ਬਹੁਤ ਹੀ ਆਰਾਮ ਨਾਲ। ਇਹ ਆ ਸਾਡਾ ਬਰੋਨੀ, ਰਾਜਨ ਦਾ ਫਰੈਂਡ। ਫਰੈਂਡ ਘੱਟ ਭਰਾ ਜ਼ਿਆਦਾ, ਹਨਾ?
ਯੈਸ। ਹਾਂ।
ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿੰਨਾ ਚਾਅ ਮੈਨੂੰ ਵਿਆਹ ਦਾ, ਕਿਉਂਕਿ ਮੈਂ ਤਾਂ ਭੈਣ ਆ, ਤੇ ਓਨਾ ਹੀ ਚਾਅ ਬਰੋਨੀ ਨੂੰ ਵੀ ਹੈ। ਸਭ ਤੋਂ ਵੱਡੀ ਗੱਲ, ਸ਼ੁਰੂ ਤੋਂ ਹੀ ਜਦੋਂ ਰਾਜਨ ਦਾ ਰਿਸ਼ਤਾ ਹੋਇਆ ਵੀ ਨਹੀਂ ਸੀਗਾ, ਬਰੋਨੀ ਉਦੋਂ ਤੋਂ ਕਹਿੰਦਾ ਵੀ ਰਾਜਨ ਮੈਨੂੰ ਤੇਰੇ ਵਿਆਹ ਦਾ ਬਹੁਤ ਚਾਅ। ਤੇ ਇਸ ਕਰਕੇ ਹੁਣ ਜਿੰਨਾ ਵੀ ਆਪਾਂ ਜੋ ਜੋ ਵੀ ਕਰ ਰਹੇ ਹਾਂ, ਸਭ ਕੁਝ ਆਪਣੇ ਨਾਲ ਬਰੋਨੀ ਕਰਾ ਰਿਹਾ ਨਾਲ। ਤੇ ਬਾਕੀ ਨਾਨੀ ਹੁਣੀ ਵੀ ਆਪਣਾ ਵੇਟ ਕਰ ਰਹੇ ਨੇ।
ਦੋ ਵਾਰੀ ਦਾ ਮਾਮੇ ਦਾ ਫੋਨ ਆ ਗਿਆ।
ਹੂੰ।
ਹਾਂ, ਵੈਸੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੁਰਨ ਲੱਗੇ ਫੋਨ ਕਰ ਦਿਓ, ਤੇ ਮੈਂ ਉਹਨਾਂ ਨੂੰ ਵੀ ਫੋਨ ਕਰਕੇ ਦੱਸਦਾ ਵੀ ਅਸੀਂ ਤੁਰ ਪਏ ਹਾਂ, ਠੀਕ ਆ। ਫਿਰ ਉੱਥੇ ਪਹੁੰਚ ਕੇ ਆਪਾਂ ਵਲੌਗ ਕੰਟੀਨਿਊ ਕਰਾਂਗੇ, ਓਕੇ। ਤੇ ਆਪਾਂ ਪਹੁੰਚ ਗਏ ਹਾਂ ਤੇ ਮਾਮਾ ਜੀ ਦਾ ਮੈਨੂੰ ਫੋਨ ਆਇਆ ਸੀਗਾ ਕਿ ਪੰਜ ਮਿੰਟ ਜਦੋਂ ਹੌਲੀ ਕਰ, ਪੰਜ ਮਿੰਟ ਜਦੋਂ ਮੈਂ ਕਹੂੰਗਾ ਉਦੋਂ ਆਇਓ।
ਉਧਰ ਆ
ਹੁਣ ਉਹਨਾਂ ਦਾ ਫੋਨ ਆ ਗਿਆ ਤੇ ਆਹ ਆਪਾਂ ਚੱਕ ਲਿਆ ਮੈਂ ਆਪਣੇ ਹੱਥ 'ਚ ਪਹਿਲਾ ਸੱਦਾ ਨਾਨਕਿਆਂ ਨੂੰ।
ਇਹ ਇੱਧਰ ਸੱਜੇ ਆਪਾਂ ਉਹਦਾ।
ਆਇਆ ਕਰੋ ਜੀ ਕਦੇ ਜਾਇਆ ਕਰੋ, ਆਇਆ ਕਰੋ ਜੀ ਕਦੇ ਜਾਇਆ ਕਰੋ, ਦਿਨ ਖੁਸ਼ੀਆਂ ਦਾ ਭੰਗੜੇ ਪਾਇਆ ਕਰੋ। ਉਹ ਮੇਰਾ ਮਾਹੀ ਗੜਵਾ ਨੀ ਮੈਂ ਗੜੇ ਵਿੱਚ ਉਹ ਚਿੱਟੇ ਕਾਲ ਜਿਨ੍ਹਾਂ ਨੇ ਬੋਲੇ ਕੀਤੇ ਰੱਬ ਨੇ ਬਣਾਈਆਂ ਜਾਲੀਆਂ। ਹੋ ਨੀ ਤੂੰ ਗਿੱਧਿਆਂ ਦੀ ਰਾਣੀ, ਇਹ ਭੰਗੜੇ ਦਾ ਰਾਜਾ। ਹੋ ਨੀ ਤੂੰ ਗਿੱਧਿਆਂ ਦੀ ਰਾਣੀ, ਇਹ ਭੰਗੜੇ ਦਾ ਰਾਜਾ। ਮਿਲ ਮਿਲ ਸਗਨ ਮਨਾਈਏ। ਉਹ ਬੱਲੇ ਬੱਲੇ ਤੂੰ ਸੋਹਣੀ ਜਿਹੀ ਪੱਗ ਵਾਲਿਆ, ਉਹ ਬੱਲੇ ਬੱਲੇ ਤੂੰ ਸੋਹਣੀ ਜਿਹੀ ਪੱਗ ਵਾਲਿਆ, ਤੇਰੇ ਖੇਤ ਦੀ ਸਰੋਂ ਬਣ ਜਾਵਾਂ ਸੋਹਣੀ ਜਿਹੀ ਪੱਗ ਵਾਲਿਆ। ਤੂੰ ਮੁੱਛਾਂ ਨੂੰ ਲਵਾ ਲੈ ਘੁੰਗਰੂ, ਉਹ ਬੱਲੇ ਬੱਲੇ ਤੂੰ ਮੁੱਛਾਂ ਨੂੰ ਲਵਾ ਲੈ ਘੁੰਗਰੂ। ਉਹ ਰੋਟੀ ਖਾਦੇ ਦਾ ਪਵੇ ਛਣਕਾਟਾ, ਮੁੱਛਾਂ ਨੂੰ ਲਵਾ ਲੈ ਘੁੰਗਰੂ। ਟਿਕਟਾਂ ਦੋ ਲੈ ਲਈ। ਹਾਂਜੀ, ਸਾਡੇ ਬਾਬਾ ਜੀ ਭਾਈ ਕਹਿੰਦੇ, ਉਹ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਉਹ ਵਾਰੀ ਬਾਸੀ ਕਰਨ ਗਿਆ ਸੀ ਬਈ, ਖੱਡ ਕਰਨ ਦਾ ਟੈਡੀ ਬਈ, ਖੱਡ ਕਰਨ ਦਾ ਟੈਡੀ। ਉਹ ਭੰਗੜਾ ਤਾਂ ਸੱਜਦਾ, ਉਹ ਨੱਚੇ ਮੰਮੀ ਨਾਲ ਡੈਡੀ। ਭੰਗੜਾ ਮੰਮੀ ਨਾਲ ਡੈਡੀ, ਭੰਗੜਾ ਤਾਂ ਸੱਜਦਾ। ਉਹ ਮੰਮੀ ਦੀ ਹੋ ਗਈ ਵਾਹ ਵੀ ਵਾਹ, ਉਹ ਡੈਡੀ ਦੀ ਹੋ ਗਈ ਵਾਹ ਵੀ ਵਾਹ। ਗਿਲਿਆਂ ਦਾ ਯਾਮਾ ਭੰਗੜਾ ਤਾਂ ਸੱਜਦਾ, ਜਿੱਥੇ ਮੁੰਡੇ ਦਾ ਮਾਮਾ ਭੰਗੜਾ।
ਉਹ ਮਾਮੇ ਦੀ ਹੋ ਗਈ ਵਾਹ ਵੇ ਵਾਹ, ਉਹ ਮਾਮੇ ਦੀ ਹੋ ਗਈ ਵਾਹ ਵੇ ਵਾਹ। ਮੁੰਡੇ ਦਾ ਮਾਮਾ ਬੜਾ ਗ੍ਰੇਟ, ਮੁੰਡੇ ਦਾ ਮਾਮਾ ਬੜਾ ਗ੍ਰੇਟ। ਮਾਮੀ ਮਾਮੀ ਆਇਓ ਆਇਓ। ਓ ਮਾਮੀ ਸਾਡੀ ਘਰ ਚਲਾਵੇ, ਮਾਮੀ ਸਾਡੀ ਘਰ ਚਲਾਵੇ। ਓ ਮਾਮਾ ਖੋਲੇ ਗੇਟ, ਮੁੰਡੇ ਦਾ ਮਾਮਾ। ਹਮਾਰੀ ਵਾਸੀ ਕਰਨ ਗਿਆ ਸੀ ਬਈ ਖੁੱਟ ਦੀ ਚਾਬੀ। ਉਹ ਭੰਗੜਾ ਤਾਂ ਸਜਦਾ, ਉਹ ਨੱਚੇ ਵੀਰ ਨਾਲ ਭਾਬੀ, ਭੰਗੜਾ ਤਾਂ ਸਜਦਾ। ਹਾਂਜੀ,
ਰੇਲ ਗੱਡੀ ਆਈ ਪਟਿਆਲੇ ਤੋਂ।
ਉਹ ਵਾਰੀ ਵਾਸੀ ਕਰਨ ਗਿਆ ਸੀ ਬਈ ਖੱਟ ਗਏ ਦਾ ਹਾਰ। ਉਹ ਭੰਗੜਾ ਤਾਂ ਸਜਦਾ ਜੇ ਨੱਚੇ ਪਟਿਆਲੇ ਵਾਲਾ ਪਰਿਵਾਰ।
ਸਾਰਾ ਵਿਆਹ ਦਾ ਕੰਮ ਇਹ
ਮਾਸੀ, ਮੇਰਾ ਮੂੰਹ ਮੇਰਾ ਮੂੰਹ ਸਭ ਤੋਂ ਐਂਡ 'ਚ ਮੂੰਹ ਮਿੱਠਾ ਕਰਾ ਰਹੇ ਹੋ ਤੁਸੀਂ, ਸਭ ਤੋਂ ਪਹਿਲਾਂ ਮੇਰਾ ਕਰਾ।
ਦੇਖੇ ਕੁਰਸੀ ਫੜ ਲਿਆ ਹੁਣ।
ਮੈਂ ਮੁੰਡੇ ਦੀ ਭੈਣ।
ਬੈਠ
ਵਾਓ, ਨਾਈਸ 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 ਭਾਬੀ, Nice decoration.
ਬਸ ਬਸ ਠੀਕ ਆ। ਇਹ ਭਾਬੀ ਲੈ ਦੇ ਬੜਾ ਸਜਾ ਕੇ।
ਦੇਖਦੇ ਕੀ ਹੁਣ, ਟੂਟ ਪੜੋ ਸਾਥੀਓ, ਸਵੇਰ ਦੇ ਭੁੱਖੇ ਆ।
ਚਲੋ।
ਇਹ ਰਾਜਨ ਵਾਸਤੇ, ਇਹ ਭਾਬੀ ਵੱਲੋਂ ਆਪਣੇ ਦਿਓਰ ਨੂੰ ਸਪੈਸ਼ਲ ਹੈ। ਇਹ ਸਾਰਾ ਮਿੱਠਾ ਤੂੰ ਖਾਣਾ ਹੈ।
ਨਹੀਂ ਨਾ, ਨਹੀਂ ਖਾਂਦਾ।
ਖਾ ਇੱਕ ਵਾਰ ਵਿੱਚੋਂ ਤਾਂ ਖਾ। ਮੇਰੀ ਗੱਲ ਤਾਂ ਸੁਣ, ਆ ਭਾਬੀ ਦਾ ਤਾਂ ਮਾਨ ਰੱਖ, ਇੰਨੀ ਸੋਹਣਾ ਸਜਾਈ ਆ।
ਚੱਲ ਭਾਬੀ ਦਾ ਮਾਂ ਰੱਖ ਲੈਂਦੇ ਆ, ਠੀਕ ਹੈ।
ਚੁੱਕ ਲਾ ਆ ਲਓ ਫੜੋ।
ਹਾਏ,
ਵੇ ਦਿਓਰਾ ਸਾਡਾ ਮਾਣ ਰੱਖ ਲੈ, ਕਹਿ ਦੇ ਉਹਨੂੰ ਹੁਣ ਕੁਛ।
ਇਹਨੇ ਭਾਬੀ ਨੂੰ ਸ਼ਗਨ ਦਿੱਤਾ।
ਆਰਡਰ ਵੀ ਦਿਖਾ ਕੇ ਆਓ।
ਦਿਖਾਓ ਕਿੰਨਾ ਦਿੱਤਾ ਇਹਨੇ ਭਾਬੀ ਨੂੰ ਆਹ ਥਾਲੀ ਸਜਾਈ ਦਾ। ਦੋ ਰੁਪਏ।
ਨਾਨੀ ਨੇ ਨਾਨੀ ਨੇ ਹੈਲਪ ਕੀਤੀ ਆ।
ਨਾਨੀ ਨੇ ਨਾਨੀ ਨੇ ਹੈਲਪ ਕੀਤੀ, ਇੱਕ ਰੁਪਏ ਹੋਰ ਰੱਖਤਾ।
ਇੱਕ ਦਿੱਤਾ ਸੀ ਉਹਨੇ ਤੇ ਇੱਕ ਫਿਰ ਮੈਂ ਕਿਹਾ ਮੈਂ ਆਪਣੇ ਦੋਤੇ ਦੀ ਹੈਲਪ ਕਰਦੀ ਆ।
ਇਹ ਭਾਬੀ ਦਾ ਸ਼ਗਨ।
ਭਾਬੀ ਨੇ ਪਲੇਟ ਸਜਾ ਕੇ ਲਾੜੇ ਅੱਗੇ ਰੱਖੀ ਸੀ, ਦਿਓਰ ਅੱਗੇ।
ਇੱਕ ਰੁਪਇਆ ਦਿੱਤਾ ਸ਼ਗਨ ਭਾਬੀ ਨੂੰ।
ਇੱਕ ਰੁਪਇਆ ਦਿੱਤਾ ਤੇ ਨਾਨੀ ਨੇ ਕਰਤੀ ਹੈਲਪ।
ਹੈਲਪ ਕੀਤੀ ਦੋ ਰੁਪਏ ਤਿੰਨ ਕਰਤੇ ਪਾਪਾ ਜੀ।
ਪਾਪੇ ਨੇ।
ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ।
ਬਹੁਤ ਖੁਸ਼ੀ ਦੋਤੇ ਦੇ ਵਿਆਹ ਦੀ।
ਠੀਕ ਹੈ, ਠੀਕ ਹੈ।
ਤੇ ਭਰਾ ਨੂੰ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਜ਼ਿਆਦਾ।
ਪੂਰੀਆਂ ਰੌਣਕਾਂ ਲਾਣੀਆਂ ਨੇ ਹੁਣ ਵਿਆਹ ਤੇ ਆਪਾਂ।
ਲੈ ਰੌਣਕਾਂ ਹੀ ਲਾਉਣੀਆਂ, ਹੋਰ ਕੀ ਕਰਨਾ।
ਪੂਰੀ ਐਨ
ਗੋਸ਼ਤ ਖਾ ਲਓ।
ਕਾਲੇ
ਚੱਲ ਆ ਗਈ ਹੈ।
ਪਾ ਦੇ, ਪਾ ਦੇ, ਬੋਲੀ ਪਾ ਦੇ।
ਚੱਲ ਰੌਣਕ ਚੱਲ,
ਉਹ ਤੇਰੀ ਰੁਪਈਆ ਮਿਲੇ।
ਚਲੋ।
ਦੋਨੇ ਜਣੇ ਆਪਣਾ ਕੰਮ।
ਮੱਥਾ ਟੇਕ ਲਓ, ਇਹਨੂੰ ਲਾ ਲਓ।
ਆ ਮੈਂ ਦੂੰਗੀ ਤੇ ਨਾਲ ਆ।
ਪਹਿਲਾ ਸੱਦਾ
ਪਹਿਲਾ ਸੱਦਾ ਨਾਨਕਿਆਂ ਨੂੰ।
ਨਾਨਕਿਆਂ ਨੂੰ ਕੋਈ ਆਇਆ ਆ। ਵਧਾਈਆਂ ਜੋਤੀ ਤੈਨੂੰ ਵਧਾਈਆਂ ਜੀ, ਵਧਾਈਆਂ ਜੋਤੀ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਬਲਜਿੰਦਰ ਰੱਖਿਆ ਨਾਂ, ਵਧਾਈਆਂ ਜੋਤੀ।
ਹੁਣ ਇਹਦੇ ਵਿੱਚ ਦਿਖਾਓ ਵੀ ਆਪਾਂ ਲਿਆਏ ਕੀ ਆ।
ਨਾਨੀ ਦਾ ਮੂੰਹ ਮਿੱਠਾ ਕਰਾ ਦਈਏ ਹਨਾ।
ਹਾਂ,
ਚਲੋ ਕਰੋ ਮੂੰਹ ਮਿੱਠਾ। ਦੱਸ ਦੇਣਾ ਇਹ ਖੁਸ਼ ਹੋਣਾ ਚਾਹੀਦਾ। ਮੇਨ ਪਤਾਸੇ ਹੁੰਦੇ ਆ ਨਾ ਤੇ ਡਰਾਈ ਫਰੂਟ। ਆਲੋ ਮੂੰਹ ਮਿੱਠਾ ਕਰੋ।
ਚੁੱਕ ਲੋ।
ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਦਿਖਾਵਾਂ। ਆ ਜਿਹੜਾ ਗੇਟ ਸਜਾਇਆ ਨਾ ਫਲਾਵਰਸ ਦੇ ਨਾਲ, ਇੰਨਾ ਸੋਹਣਾ, ਤੇ ਇਹ ਮੇਰੇ ਮਾਮਾ ਜੀ ਨੇ ਸਜਾਇਆ। ਆਹ ਦੇਖ ਲਓ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਉਦੋਂ ਕਾਹਲੀ ਕਾਹਲੀ ਚ ਇੱਕਦਮ ਆ ਗਏ ਨਾ ਆਪਾਂ, ਤਾਂ ਦਿਖਾਇਆ ਨਹੀਂ। ਬਾਕੀ ਆਹ ਤਾਂ ਥੋੜਾ ਜਿਹਾ welcome ਲਿਖਿਆ ਹੋਇਆ, ਐ ਹੋ ਗਿਆ ਹੁਣ ਸਾਰਿਆਂ ਦੇ ਲੰਘਣ ਨਾਲ। ਤੇ ਆਹ ਰੰਗੋਲੀ ਬਣਾਈ ਹੋਈ ਆ। ਐ ਤਾਂ ਮੈਂ ਫੁੱਲਾਂ ਵਰਗੀ ਆ ਹੌਲੀ ਜੀ, ਜਮਾ ਫੁੱਲਾਂ ਵਰਗੀ ਹੌਲੀ ਜੀ।
ਇੱਕੋ ਇੱਕ ਹੈਗੀ ਆ ਦੋਤੀ ਆ ਇਹਨਾਂ ਦੀ, ਦੋਤੀ ਆ ਕੁੜੀ ਦੀ ਕੁੜੀ ਆ।
ਮੈਂ ਖੜੀ ਸੀ, ਮੈਂ ਕਿਹਾ ਭਾਬੀ ਮੇਰੇ ਬੈਠਣ ਨੂੰ ਜੀ ਨਹੀਂ ਕਰ ਰਿਹਾ, ਮੈਂ ਥੱਕੀ ਪਈ ਆ ਬਹਿ ਬਹਿ।
ਉਹਨਾਂ ਦੇ ਹੀ ਆਵੇ ਕੁੜੀ ਆਈ ਸੀ ਜਾਗੋ ਤੇ, ਇੱਧਰ ਜਾਗੋ ਤੇ ਆਈ ਸੀ ਤੇ ਮੈਂ ਮੇਰੀ ਨੂੰ ਸ਼ਗਨ ਦਿੱਤਾ, ਜਾਗੋ ਤੇ ਦਿੱਤਾ ਸੌ ਰੁਪਇਆ ਜਾਗੋ ਦਾ ਦਿੱਤਾ।
ਭਾਬੀ ਕਹਿੰਦੇ ਨਹੀਂ, ਤੁਸੀਂ ਮੇਰੀ ਗੋਦੀ 'ਚ ਬੈਠੋ। ਹੁਣ ਮੈਂ ਮਾਨ ਰੱਖਣ ਲਈ ਬੈਠੀ ਆ, ਹਨਾ ਭਾਬੀ? ਸਹੀ ਬਾਤ, ਸਹੀ ਬਾਤ। ਭਰਾ ਸਾਡਾ ਲਿਆਇਆ ਡੀਜੇ, ਕਹਿੰਦਾ ਆਪਾਂ ਸਾਰਿਆਂ ਨੇ ਡੀਜੇ ਤੇ ਨੱਚਣਾ ਹੈ। ਉਹ ਵੇਖੋ। ਹੁਣ ਇਸ ਤੋਂ ਬਾਅਦ ਆਪਾਂ ਮਾਮਾ ਜੀ ਉਹਨਾਂ ਵੱਲ ਜਾਵਾਂਗੇ ਉੱਧਰ, ਫਿਰ ਉਹਦਾ ਵੀ ਵਲੌਗ ਬਣਾਉਂਗੀ ਮੈਂ। ਓਕੇ, ਸਾਰਿਆਂ ਨੇ ਦੇਖਣਾ ਐਂਡ ਤੱਕ ਜ਼ਰੂਰ ਵੀ ਨਾਨਕਿਆਂ ਨੇ ਕਿਵੇਂ ਸਵਾਗਤ ਕਰਿਆ, ਠੀਕ ਹੈ? ਐਂ ਰੌਣਕਾਂ ਵਿਆਹ ਤੇ ਲੱਗਣਗੀਆਂ।
ਏਦਾਂ ਹੀ ਲੱਗਣਗੀਆਂ ਬਈ ਰੌਣਕਾਂ ਨਾ।
ਸਹੀ।
ਗੋਡੇ ਗੋਡੇ ਕਰ ਲੋ ਕਾਇਮ।
ਆ ਕਹਿੰਦਾ ਭੋਜਪੁਰੀ Song। ਜੀ ਫੇਰ ਜੀ ਉਸ ਤੋਂ ਬਾਅਦ ਅੱਗੇ ਦੱਸੋ ਕੀ ਹੋਇਆ? ਹਾਂ, ਅਗਲਾ ਪੀਰੀਅਡ ਸਿਸਟਮ ਕੀ ਸੀ ਉਸ ਤੋਂ ਬਾਅਦ?
ਹਾਂਜੀ, ਤੇ
ਹਾਂਜੀ, ਓਏ ਹੋਏ,
ਬਹੁਤ ਵਧੀਆ ਰਿਹਾ ਪ੍ਰੋਗਰਾਮ ਅੱਜ ਦਾ।
ਠੀਕ ਆ।
ਨਾਨੀ ਹੁਣਾਂ ਵੱਲ ਵੀ ਬਹੁਤ ਵਧੀਆ ਸਵਾਗਤ ਹੋਇਆ, ਮਾਮੇ ਹੁਣਾਂ ਵੱਲ ਵੀ ਬਹੁਤ ਵਧੀਆ ਸਵਾਗਤ ਹੋਇਆ ਤੇ ਪੂਰਾ ਇੰਜੋਏ ਕੀਤਾ ਆਪਾਂ।
ਹੂੰ
ਬਹੁਤ ਚਾਅ ਕੀਤਾ ਸਭ ਨੇ।
ਤੇ ਤੁਸੀਂ ਸਾਰਿਆਂ ਨੇ ਵਲੌਗ 'ਚ ਦੇਖ ਹੀ ਲਿਆ ਹੋਣਾ ਹਨਾ ਵੀ ਕਿੰਨਾ ਆਪਾਂ ਫਨ ਕੀਤਾ। ਤੇ ਹੁਣ ਆਪਾਂ ਇਸ ਵਲੌਗ ਨੂੰ ਇੱਥੇ ਹੀ ਖਤਮ ਕਰਾਂਗੇ।
ਭੇਲੀ ਵੀ ਦੇਣੀ।
ਇਹ ਭੇਲੀ ਵਾਲਾ ਵਲੌਗ ਸੀਗਾ ਵੀ ਨਾਨਕੇ ਆਪਾਂ ਭੇਲੀ ਦੇਣ ਆਏ ਸੀਗੇ ਹਨਾ। ਤੇ ਇਸ ਤੋਂ ਬਾਅਦ ਹੁਣ ਅੱਗੇ ਹੋਰ ਫੰਕਸ਼ਨ ਜਿਹੜੇ ਹੋਣਗੇ ਉਹਦਾ ਹਰ ਇੱਕ ਮੂਮੈਂਟ ਕੈਪਚਰ ਕਰੂੰਗੀ, ਹਰ ਇੱਕ ਵਲੌਗ ਬਣਾਉਂਗੀ ਤੇ ਤੁਸੀਂ ਸਾਰੇ ਜਣਿਆਂ ਨੇ ਜ਼ਰੂਰ ਦੇਖਣਾ ਹੈ। ਓਕੇ, ਸ਼ੇਅਰ ਕਰਨਾ, ਲਾਈਕ, ਕਮੈਂਟ, ਸਬਸਕ੍ਰਾਈਬ ਸਾਰਾ ਕੁਝ ਕਰਨਾ। ਅੱਗੇ ਹੋਰ ਸੋਹਣੇ ਸੋਹਣੇ ਵਲੌਗ ਦੇਖਣ ਲਈ ਪੂਰੀ ਰੌਣਕਾਂ ਲਾਵਾਂਗੇ। ਰੌਣਕਾਂ ਲਾ ਲਾ ਗਲਾ ਵੀ ਬੈਠ ਗਿਆ। ਠੀਕ ਹੈ, ਚਲੋ ਹੁਣ ਇਸ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਇਹ ਇੱਥੇ ਬਲੌਕ ਕਰਦੇ ਆਂ ਬਲੌਕ ਨੂੰ ਏਦਾਂ।
ਸਾਰਿਆਂ ਨੂੰ ਇਸ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ। ਠੀਕ ਹੈ ਜੀ, ਓਕੇ ਫਿਰ guys, bye,
Okay, nice to meet you.
nice to meet you. ਚਲੋ ਬਾਏ, ਮਿਲਦੇ ਹਾਂ ਅਗਲੇ ਵਲੌਗ ਦੇ ਨਾਲ, ਕਿਸੇ ਅਗਲੇ ਫੰਕਸ਼ਨ ਦੇ ਨਾਲ। ਓਕੇ ਬਾਏ।
Break ਤੋਂ ਬਾਅਦ।
ਅੱਜ ਹੈਗਾ ਬਾਬਾ ਜੀ ਦਾ ਬਰਥਡੇ।
ਜ਼ਿਆਦਾ ਨਹੀਂ, ਇੱਕੋ ਸ਼ੋਟ ਲੈ ਕੇ ਆਣਾ ਮੇਰੇ ਕੋਲ ਨਹੀਂ ਆਉਣਾ।
ਉੱਥੋਂ ਦਾ ਪ੍ਰੋਗਰਾਮ ਕਰਕੇ ਆ ਗਏ ਹਾਂ ਆਪਾਂ, ਹੁਣ ਆਪਾਂ ਇੱਥੇ ਪ੍ਰੋਗਰਾਮ ਕਰ ਰਹੇ ਹਾਂ। ਬਾਬਾ ਜੀ ਦਾ ਬਰਥਡੇ, ਆਪਾਂ ਇੱਕ ਸ਼ਾਟ ਲਿਆਂਦਾ ਸੀਗਾ,
ਬਸ ਅਸੀਂ ਇੱਕੋ ਬਾਬਾ ਜੀ ਦਾ ਬਰਥਡੇ ਕਰਕੇ ਇੱਕ ਸ਼ੋਟ ਚਲਾਣਾ ਬਸ।
ਇੱਕ ਸ਼ਾਟ ਚਲਾਣਾ ਆਪਾਂ।
ਚਲੋ ਚਲਾ ਦਈਏ।
ਡੈਡੀ ਲੈ ਕੇ ਆਏ ਸੀ। ਰਾਜਨ ਬੱਚੇ ਇੱਧਰ ਆ ਜਾਓ,
ਬਹੁਤ ਚਲਾਏ ਨੇ।
ਮੂੰਹ ਪਰ ਕਰ।
ਬਸ ਲੱਗ ਗਈ, ਆ ਜਾ।
ਬੇਵਕੂਫ ਆ ਰੇ ਆ ਰੇ।
ਲੱਗੀ।
ਵੀਡੀਓ ਬਣਾ ਬਾਹਰ ਆ ਕਿੱਧਰ ਇੱਧਰ ਆ ਜਾ, ਇੱਧਰ।